ਹਾਂਜੀ ਕੀ ਨਾਮ ਤੁਹਾਡਾ ਜੀ ਮੇਰਾ ਨੌਜਵਰ ਸਿੰਘਾ ਜੀ ਪਿੰਡ ਮੇਰਾ ਹਟਾਲਾ ਜੀ ਹੁਣ ਮੈਂ ਅਰਨਾਮਨਗਰ ਗਲ ਨੰਬਰ 2 ਦੇ ਵਿਚ ਰਹੇਗਾ ਜੀ ਕੀ ਕੰਮ ਕਰਦੇ ਸੀ ਕੰਮ ਕਰਦਾ ਮੈਂ ਜੀ ਯੂਨਾਈਟਿਡ ਇੰਡੀਆ ਘਰ ਇਹਨਾਂ ਦੌਰੇ ਦੇ ਵਿੱਚੋਂ ਰਿਟਾਇਰਡ ਇਹੋ ਰਿਟਾਇਰਡ ਹੋਇਆ ਜੀ ਹੁਣ ਮੈਂ ਐਜੇ ਐਡਵਾਈਜ਼ਰ ਕੀ ਮਾਮਲਾ ਏਜੰਸੀ ਕੰਮ ਕਰਦਾ ਹਾਂ ਅੱਜ ਮਾਮਲਾ ਜੀ ਮੇਰਾ ਮੈਂ ਦਫਤਰ ਗਿਆ ਜੀ ਐਕਟ ਵਾਦੇ ਆਪਣੀ ਤੇ بیمਾ ਕਰਨ ਉੱਥੇ ਮੈਂ ਆਪਣੀ ਪਾਰਟੀ ਤੋਂ ਕਾਗਜ਼ ਪੱਤਰ ਲੈ ਲਏ ਜੀ ਜਿੰਦੇ ਵੀ ਉਹ ਮੈਨੂੰ ਕਹਿੰਦੇ ਤੁਸੀਂ ਫੋਨ ਨਹੀਂ ਰਿਕਾਰਡ ਤੇ ਪਹੁੰਚਾ ਦਿਓ ਮੈਂ ਉਹ ਕਾਗਜ਼ ਦਿਖਾਉਣ ਲਈ ਤੇ ਫੜਾਉਣ ਲਈ ਚਲੇ ਗਿਆ ਮੈਂ ਆਪਣੇ ਮੈਂ ਥੋੜਾ ਜਿਆਦਾ ਦੂਰ ਉਹ ਦੁਕਾਨ ਤੋਂ ਦੂਰ ਸੀ ਜੇ ਮੈਂ ਥੋੜਾ ਜਿਆਦਾ ਦਰਦ ਆਉਣ ਲੱਗ ਗਿਆ ਮੈਂ ਕਾਲੀ ਦੇ ਵਿੱਚ ਉੱਠੀ ਖੜਾ ਕੇ ਅੰਦਰ ਜਾ ਕੇ ਕਾਗਜ਼ ਫੜਾਏ ਤੇ ਪਾਣੀ ਪੀਣ ਲੱਗ ਗਿਆ ਜੀ ਤੇ 5-7 ਮਿੰਟ ਮੈਂ ਆਪਣੇ ਆਰਾਮ ਕੀਤਾ ਜਦੋਂ ਬਾਹਰ ਆ ਕੇ ਮੈਂ ਦੇਖਿਆ ਮੇਰੇ ਉੱਤੇ ਐਕਟ ਵਾਈ ਨਹੀਂ ਕਿੰਨੇ ਕੁ ਵਜੇ ਦਿੱਤਾ ਏ 1 ਵਜੇ ਦੇ ਕਰੀਬ ਆ ਜੀ ਤੁਸੀਂ ਦੁਕਾਨ ਦੇ ਅੰਦਰ ਕਿੰਨਾ ਸਮਾਂ ਬਤੀਤ ਕੀਤਾ ਹਾਂ 10 ਮਿੰਟ ਹੋ ਗਏ ਤੇ ਗੱਲ ਕਰੀਏ ਜੇ ਜਿਹੜਾ ਇਹ ਫਿਰ ਸੀਸੀਟੀਵੀ ਕੈਮਰੇ ਵਿੱਚ ਆ ਰਿਹਾ ਕੋਈ ਲੱਗਦਾ ਵੀ ਜਾਣ ਪਛਾਣ ਨਾਲ ਲੱਗਦਾ ਨਹੀਂ ਸਾਨੂੰ ਕੋਈ ਉਹਦੀ ਪਛਾਣ ਹੋਈ ਤੇ ਪੁਲਿਸ ਨੂੰ ਪੁਲਾ ਘੱਤੀ ਆਜੀ ਪੁਲਿਸ ਨੂੰ ਪੁਲਾ ਘੱਤੀ ਪਰ ਵੇਹ ਪਲਾਇਆ ਜੀ ਦੁਵਾਰਾ ਉਹਨਾਂ 5 ਵਜੇ ਮੋਟਰਸਾਈਕਲ ਸੀ ਜੀ ਉਹ ਸਕੂਟਰੀ ਐਕਟਵਾ 5G ਠੀਕ ਜੀ ਨੰਬਰ ਵੀ ਸੀ ਏਵੀ 65 ਜੇ ਜੋ 65 ਨਾਸੇ ਦੇ ਗਾ ਰਿਹਾ ਮੰਗ ਕੀ ਕਰਦੇ ਹੋ ਜੀ ਮੰਗਦਾ ਇਹੀ ਕਰਦੇ ਆ ਜੀ ਆਪਣੇ ਪੁਲਿਸ ਵਿਭਾਗ ਤੋਂ ਫਿਰ ਉਹ ਜਲਦ ਤੋਂ ਜਲਦ ਟਰੇਸ ਕਰਕੇ ਸਾਡੀ ਐਕਟਵਾ ਸਾਨੂੰ ਮੇਰਾ ਨਾਮ ਹੁੰਦਾ ਮੇਰਾ ਨਾਮ ਦੀਪਕ ਫਰਮਾਨੀ ਮੈਂ ਬੰਦਾ ਜੁਲਦੜ ਦਾ ਮਾਲਕ ਆ ਤੇ ਜਿਹੜਾ ਸਕੂਟਰੀ ਦੁਕਾਨ ਦੇ ਅੱਗੇ ਆਹ ਜੀ ਆ ਇੱਥੋਂ ਜੀ ਆਪਣੇ ਕਸਟਮਰ ਨਾਲ ਘੜੀ ਵਾਲੀ ਦੁਕਾਨ ਤੇ ਆਏਦੇ ਜੀ ਉਹ ਉਹਨਾਂ ਨੇ ਆ ਕੇ ਐਕਟਵਾ ਇੱਥੇ ਘੜੀ ਕੀਤੀ ਆ 1 ਮਿੰਟ ਲਈ ਅੰਦਰ ਰੁਕਿਆ ਆਏਦੇ ਜੀ ਉਹ ਆ ਕੇ ਦੇਖਿਆ ਸਕੂਟਰੀ ਹੈ ਨਹੀਂ ਉਹਨਾਂ ਤੇ ਫਿਰ ਦੁਪਹਿਰ ਦਾ ਟਾਈਮ ਆ ਦੇਖੋ ਕੋਈ ਇਹ ਨਹੀਂ ਆ ਤੇਰਾ ਜੀ ਜਾਂ ਕੋਈ ਦੁਪਹਿਰੇ 1 ਵਜੇ ਦੀ ਗੱਲ ਹੈ ਉਹ ਆਰਮਨਾਲ ਆਇਆ ਜੀ ਜੀ ਸਕੂਟਰੀ ਚੱਕ ਕੇ ਲੈ ਗਿਆ ਜੀ ਇੱਥੇ ਹੀ ਦੱਸੋ ਕੀ ਸੇਫਟੀ ਹੈ ਜੀ ਸ਼ਹਿਰ 'ਚ ਕੋਈ ਸੇਫਟੀ ਵੀ ਹੈਗੀ ਕੀ ਲੱਗਦਾ ਵੀ ਪਿੱਛਾ ਕਰਦੇ ਉਹ ਦੇਖੋ ਜੀ ਉਹ ਦੋ ਤਿੰਨ ਵਾਰੀ ਉਹਨੇ ਘੇੜੇ ਕੱਢੇ ਨੇ ਉਹਨੇ ਸਕੂਟਰੀ ਖੜੀ ਦੇਖੀ ਗਈ ਖੜੀਆਂ ਜਿਹੀਆਂ ਕਿਹੜੀ ਉਹਨੂੰ ਵਧੀਆ ਲੱਗੀ ਹੱਥ ਪੈਂਦਾ ਦੇਖਿਆ ਉਹ ਸਟਾਰਟ ਕਰਕੇ ਲੈ ਗਿਆ ਜੀ ਚਾਵਲ ਰੋਡ ਨੂੰ ਮੁੜ ਕੇ ਚਲੇ ਗਿਆ ਜੀ ਕਿੰਨਾ ਦੀ ਸਕੂਟਰੀ ਸੀ ਉਹ ਸਕੂਟਰੀ ਰਿਕਵੀ ਉਹ ਆਪਣੇ ਰਿਟਾਇਰ ਦੇ ਨਹੀਂ ਬੰਦੇ ਜਨਰਲ ਇੰਸ਼ੋਰੈਂਸ ਤੋਂ हां जी इथे हरनाम नगर ਰਹਿੰਦੇ ਨੇ ਜੀ ਉਹ ਸਮਝੀ ਗੱਲ ਕਰੀਏ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਬਹੁਤ ਮਾੜੀ ਹੈ ਬਿਰਚੀ ਬਹੁਤ ਮਾੜੀ ਸਥਿਤੀ ਹੈ ਲਾਅ ਐਂਡ ਆਰਡਰ ਦੀ ਕੋਈ ਨਹੀਂ ਹੈ ਜੀ ਇੱਥੇ ਲਾਅ ਕਿ ਲੈ ਕੇ ਜਾਂਦਾ ਕਿ ਤੁਹਾਨੂੰ ਜਾ ਜਾਵਾ ਰੋਡ ਤੋਂ ਗਿਆ ਜੀ ਅਸੀਂ ਕੈਮਰੇਆਂ ਚ ਦੇਖਿਆ ਹਾਂ ਜੀ ਦੇਖੋ ਮੰਨ ਕੀ ਕਰਦੇ ਹਾਂ ਕਿ ਦੇਖੋ ਜੀ ਅਸੀਂ ਤਾਂ ਇਹ ਕਰਦੇ ਹਾਂ ਪ੍ਰਸ਼ਾਸਨ ਨੂੰ ਇੱਥੇ ਜਿਹੜਾ ਮਾਰਨਾ ਚਾਹੀਦਾ ਹੈ ਨਾ ਪੁਲਿਸ ਡਿਪਾਰਟਮੈਂਟ ਨੂੰ ਮਾੜੀ-ਭੋਟੀ ਨਿਗਰਾਨੀ ਰੱਖਣੀ ਚਾਹੀਦੀ ਹੈ ਜਿਹੜੇ ਵਾਰਾ ਫੇਰਦੇ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ ਭਾਈ ਕੀ ਕੰਮ ਫੇਰਦੇ ਹੋ ਤੁਸੀਂ ਸ਼ਹਿਰ 'ਚ ਦੇਖ ਲਓ ਜੀ ਬਹੁਤ ਮੋਟਰਸਾਈਕਲ ਮੈਂ ਆਪ ਦੇਖਣਾ ਬਿਨਾਂ ਨੰਬਰ ਪਲੇਟ ਤੋਂ ਫੇਰਦੇ ਨੇ ਪੁਲਸ ਵਾਲੇ ਉਹਨਾਂ ਨੂੰ ਰੋਕਣ ਪਤਾ ਕਰਨ ਭਈ ਨੰਬਰ ਪਲੇਟ ਕਿੱਥੇ ਹੈ ਜੀ ਦੋਸਤ ਇਹ ਅਹ ਜੇ ਬੰਦੇ ਅਣਜਾਣ ਅਣਜਾਣ ਦਿੰਦੇ ਨਹੀਂ ਗਲਤ ਆ ਕਰਦੇ ਨਹੀਂ ਜੀ ਨਾ ਬਿਲਕੁਲ ਨਹੀਂ ਟਗਿਆ ਸੀ ਸ਼ਰੇਆ ਮਾਰੇ ਕੈਮਰੇ ਸ਼ਰੇਆ ਆ ਰਿਹਾ ਜੀ ਹਾਂ ਜੀ ਕੀ ਨਾਮ ਕੀ ਨਾਮ ਤੁਹਾਡਾ ਜੀ ਕਿਵੇਂ ਐਸੇ ਸੰਜੀਪ ਕੁਮਾਰ ਜੀ ਇਹ ਆਜੀ ਕੀ ਮਾਮਲਾ ਜੀ ਇਹਦਾ ਇਹ ਬੰਦਾ ਜਗਤਾਰ ਸਿੰਘ 18 ਮਤਲਬ ਜਿਹੜਾ ਹੁਣ ਆਪਣਾ ਹਰਨਾਨਗਰ ਜਹੰਦਾ ਜੀ ਇਹ ਥਾਣੇ ਪਹੁੰਚੇ ਮੇਰੀ ਅੱਜ ਦੇਤੋ ਸਕੂਟਰੀ ਚੱਕ ਹੋ ਗਈ ਸਕੂਟੀ ਚੱਕਣ ਦੇ ਬਾਰੇ ਸਮਰਾਲਾ ਰੋਡ ਸਮਰਾਲਾ ਰੋਡ ਖੰਨੇ ਆ ਕੇ ਇੱਥੇ ਮੋਕੇ ਦੇ ਆ ਗਏ ਮੋਕੇ ਦਾ ਸੀਨਾ ਆਪਣਾ ਕੈਮਰੇ ਚੈੱਕ ਕੀਤਾ ਕੈਮਰੇ ਚੈੱਕ ਕਰਨ ਤੋਂ ਬਾਅਦ ਬਗੂਆ ਦੇਖਿਆ ਬਗੂਆ ਨਿਕਣ ਤੋਂ ਬਾਅਦ ਅਸੀਂ ਮਤਲਬ ਛੇਤੀ ਛੇਤੀ ਜਿਹੜੀ ਤ੍ਰੁਤੀ ਦੇ ਵਿੱਚ ਆਪਣਾ ਜਿਹੜਾ ਚੋਰ ਨੂੰ ਆਪਣੀ ਨੂੰ ਕਾਬੂ ਕੀਤਾ ਜਾਵੇਗਾ ਜੀ ਕੈਮਰੇ ਦੇਖ ਲਈ ਤੁਸੀਂ ਹਾਂ ਕੈਮਰੇ ਦੇਖ ਰਹੇ ਹੋ ਜਲਦੀ ਕੀਤੀ ਜਾਊਗੀ ਕਾਰ ਦਾ ਹਾਂ ਜਲਦੀ ਤੇ ਜਾਵਾਂਗੇ ਕਾਰ ਕੋਈ ਕਿੰਨੇ ਬੰਦੇ ਕਾਬੂ ਕੀਤਾ ਜਾਊਗਾ